ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਧਰਮ ਨੂੰ ਧੰਦਾ ਨਾ ਬਣਾਓ। ਦੋਸਤੋ, ਪੂਰੀ ਦੁਨੀਆ ਦੇ ਸੱਤ ਵੱਡੇ ਧਰਮਾਂ ਵਿੱਚੋਂ ਸਿੱਖ ਧਰਮ ਸੱਤਵੇਂ ਨੰਬਰ ਉੱਪਰ ਆਉਂਦਾ ਹੈ। ਪੂਰੀ ਦੁਨੀਆ ਦੀ ਛੇ ਸੌ ਕਰੋੜ ਆਬਾਦੀ ਵਿੱਚੋਂ ਸਿੱਖਾਂ ਦੀ ਆਬਾਦੀ ਲਗਭਗ ਤਿੰਨ ਕਰੋੜ ਹੈ। ਸਾਡੇ ਵਿੱਚੋਂ ਜ਼ਿਆਦਾਤਰ ਸਿੱਖ ਭਰਾਵਾਂ ਦਾ ਇਹੋ ਹੀ ਮੰਨਣਾ ਹੈ ਕਿ ਸਿੱਖ ਧਰਮ ਬਾਬਾ ਨਾਨਕ ਜੀ ਨੇ ਚਲਾਇਆ ਹੈ, ਪਰ ਇਸ ਗੱਲ ਵਿੱਚ ਕੋਈ ਬਹੁਤੀ ਸੱਚਾਈ ਨਹੀਂ ਹੈ। ਬਾਬਾ ਨਾਨਕ ਜੀ ਨੇ ਸਿਰਫ ਮਾਨਵਤਾ ਦੀ ਗੱਲ ਕੀਤੀ ਹੈ, ਉਹਨਾਂ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਉਹਨਾਂ ਨੇ ਕਦੀ ਵੀ ਇਹ ਗੱਲ ਨਹੀਂ ਆਖੀ ਕਿ ਮੈਂ ਸਿੱਖ ਧਰਮ ਚਲਾ ਰਿਹਾ ਹਾਂ। ਪਰ ਇੱਕ ਗੱਲ ਪੱਕੀ ਹੈ ਕਿ ਜਿਹੜੇ ਵੀ ਲੋਕ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਉੱਪਰ ਚੱਲਣ ਲੱਗ ਪਏ ਜਾਂ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਨਾਲ ਸਹਿਮਤ ਹੋ ਗਏ, ਉਹਨਾਂ ਸਾਰੇ ਲੋਕਾਂ ਦਾ ਸਮੂਹ ਹੌਲੀ ਹੌਲੀ ਸਿੱਖ ਧਰਮ ਵਿੱਚ ਤਬਦੀਲ ਹੋ ਗਿਆ। ਫਿਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਇਸ ਸਿੱਖ ਧਰਮ ਵਿੱਚ ਵਿਗਾੜ ਆਉਣਾ ਸ਼ੁਰੂ ਹੋ ਗਿਆ। ਇਸ ਸਿੱਖ ਧਰਮ ਵਿੱਚ ਪੁਜਾਰੀ ਤਬਕੇ ਨੇ ਲੋਕਾਂ ਨੂੰ ਸਾਡੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਬਜਾਏ ਇਸ ਨੂੰ ਇੱਕ ਧੰਦਾ ਬਣਾ ਲਿਆ। ਸਾਡੇ ਗੁਰੂ ਸਾਹਿਬਾਨਾਂ ਵੇਲੇ ਨਾ ਕੋਈ ਅਖੰਡ ਪਾਠ ਹੁੰਦੇ ਸਨ, ਨਾ ਨਗਰ ਕੀਰਤਨ ਕੱਢੇ ਜਾਂਦੇ ਸਨ, ਨਾ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਸਨ, ਨਾ ਕੋਈ ਚੁਪਹਿਰੇ ਲਗਾਏ ਜਾਂਦੇ ਸਨ। ਉਸ ਵਕਤ ਅੱਜ ਵਾਂਗ ਇੰਨੇ ਗੁਰਦੁਆਰੇ ਵੀ ਨਹੀਂ ਸਨ ਅਤੇ ਨਾ ਹੀ ਇੰਨੇ ਸਰੋਵਰ ਸਨ। ਸਾਡੇ ਗੁਰੂ ਸਾਹਿਬਾਨ ਇੱਕ ਜਗ੍ਹਾ ਉੱਪਰ ਬੈਠ ਕੇ ਆਪਣੀ ਗੁਰਬਾਣੀ ਵਿਚਲਾ ਗਿਆਨ ਲੋਕਾਂ ਨੂੰ ਵੰਡਦੇ ਸਨ ਅਤੇ ਸਮਝਾਉਂਦੇ ਸਨ। ਪਰ ਅੱਜ ਦੇ ਦਿਨਾਂ ਵਿੱਚ ਧਰਮ ਇੱਕ ਧਰਮ ਨਹੀਂ ਰਿਹਾ, ਸਗੋਂ ਧਰਮ ਇੱਕ ਧੰਦਾ ਬਣ ਗਿਆ ਹੈ। ਥਾਂ ਥਾਂ 'ਤੇ ਗੁਰਦੁਆਰਿਆਂ ਦੀ ਮਸ਼ਹੂਰੀ ਹੋ ਰਹੀ ਹੈ। ਕੋਈ ਕਹਿ ਰਿਹਾ ਹੈ ਕਿ ਇਸ ਥਾਂ 'ਤੇ ਅਰਦਾਸ ਕਰਵਾਉਣ ਨਾਲ ਤੁਹਾਡੇ ਬੱਚਿਆਂ ਦੀ ਝੱਟ ਮੰਗਣੀ ਫੱਟ ਵਿਆਹ ਹੋ ਜਾਵੇਗਾ। ਕੋਈ ਕਹਿ ਰਿਹਾ ਕਿ ਇੱਥੇ ਅਰਦਾਸ ਕਰਵਾਉਣ ਨਾਲ ਤੁਹਾਡਾ ਸਾਰਾ ਕਰਜ਼ਾ ਹੀ ਉਤਰ ਜਾਵੇਗਾ। ਕੋਈ ਕਹਿ ਰਿਹਾ ਕਿ ਇੱਥੇ ਆਉਣ ਨਾਲ ਤੁਹਾਡੇ ਸਾ ਸਾਰੇ ਅੜੇ ਹੋਏ ਕੰਮ ਠੀਕ ਹੋ ਜਾਣਗੇ। ਕੋਈ ਕਹਿ ਰਿਹਾ ਕਿ ਇੱਥੇ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਤੁਹਾਡੇ ਸਾਰੇ ਰੋਗ ਠੀਕ ਹੋ ਜਾਣਗੇ। ਕੋਈ ਕਹਿੰਦਾ ਇੱਥੇ ਚੁਪਹਿਰਾ ਕੱਟਣ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਦਾ ਹੈ, ਜੋ ਤੁਹਾਡੇ ਮਨ ਦੀਆਂ ਸਾਰੀਆਂ ਕਾਮਨਾਵਾਂ ਪੂਰੀਆਂ ਕਰ ਦੇਣਗੇ।
ਬਹੁਤ ਸਾਰੇ ਡੇਰੇਦਾਰ ਆਪਣੇ ਡੇਰਿਆਂ ਵਿੱਚ ਕੋਤਰੀਆਂ ਚਲਾਉਂਦੇ ਹਨ। ਇਹਨਾਂ ਕੋਤਰੀਆਂ ਵਿੱਚ ਇੱਕੋ ਵਾਰ ਕਈ ਕਈ ਪਾਠ ਚੱਲਦੇ ਹਨ। ਕੋਤਰੀਆਂ ਵਿੱਚ ਪਠ ਪਾਠ ਕਰਵਾਉਣ ਵਾਲੇ ਨੂੰ ਫੋਨ ਉੱਪਰ ਹੀ ਭੋਗ ਤੋਂ ਬਾਅਦ ਹੁਕਮਨਾਮਾ ਭੇਜ ਦਿੱਤਾ ਜਾਂਦਾ ਅਤੇ ਪਾਠ ਦੀ ਦਕਸ਼ਨਾ ਵਸੂਲ ਕਰ ਲਈ ਜਾਂਦੀ ਹੈ। ਇਸੇ ਤਰ੍ਹਾਂ ਆਹ ਦੀਵਾਨ ਲਾਉਣ ਵਾਲੇ ਬਾਬੇ ਜਾਂ ਕਥਾਵਾਚਕਾਂ ਦਾ ਇਹੋ ਹਾਲ ਹੈ। ਅੱਜ ਤੱਕ ਮੈਂ ਬਹੁਤ ਘੱਟ ਕਥਾਵਾਚਕ ਜਾਂ ਪ੍ਰਚਾਰਕ ਦੇਖੇ ਹਨ ਜੋ ਗੁਰਬਾਣੀ ਦੀ ਵਿਆਖਿਆ ਕਰਕੇ ਲੋਕਾਂ ਨੂੰ ਸਮਝਾਉਂਦੇ ਹੋਣ, ਨਹੀਂ ਤਾਂ ਇੱਧਰ ਉੱਧਰ ਦੀਆਂ ਕਹਾਣੀਆਂ ਸੁਣਾ ਕੇ ਚਲੇ ਜਾਂਦੇ ਹਨ। ਦੀਵਾਨ ਲਾਉਣ ਵਾਲੇ ਬਾਬੇ ਤਾਂ ਢੋਲਕੀਆਂ ਅਤੇ ਛੈਣਿਆਂ ਨਾਲ ਹੀ ਆਪਣਾ ਦੋ ਘੰਟੇ ਦਾ ਸਮਾਂ ਪੂਰਾ ਕਰਕੇ ਚਲੇ ਜਾਂਦੇ ਹਨ। ਇਹਨਾਂ ਕੋਲ ਉੱਚੀਆਂ ਆਵਾਜ਼ਾਂ ਵਾਲੇ ਸਾਊਂਡ ਹੁੰਦੇ ਹਨ, ਜਿਨ੍ਹਾਂ ਵਿੱਚ ਹਾਰਮੋਨੀਅਮ, ਢੋਲਕੀਆਂ ਅਤੇ ਵੱਡੇ ਵੱਡੇ ਛੈਣਿਆਂ ਦੀ ਆਵਾਜ਼ ਲੋਕਾਂ ਦੇ ਕੰਨ ਪਾੜਦੀ ਹੈ। ਪਰ ਗੁਰਬਾਣੀ ਦੀ ਵਿਆਖਿਆ ਕੌਣ ਕਰੇ? ਇਸ ਕੰਮ ਵਾਸਤੇ ਪਹਿਲਾਂ ਆਪ ਤਿਆਰੀ ਕਰਨੀ ਪਵੇਗੀ, ਗੁਰਬਾਣੀ ਪੜ੍ਹਨੀ ਪਵੇਗੀ ਅਤੇ ਉਸਦੇ ਅਰਥ ਨਾਲ ਅਰਥਾਂ ਨੂੰ ਸਮਝਣਾ ਪਵੇਗਾ। ਇਸ ਨਾਲੋਂ ਵਧੀਆ ਅਤੇ ਸੌਖਾ ਤਰੀਕਾ ਇਹੋ ਹੈ ਕਿ ਹਾਰਮੋਨੀਅਮ ਦੀਆਂ ਸੁਰਾਂ ਨਾਲ ਢੋਲਕੀਆਂ ਅਤੇ ਚਾਰ ਚਾਰ ਫੁੱਟ ਦੇ ਛੈਣੇ ਖੜਕਾ ਕੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਜਾਵੇ। ਕਿਹੜਾ ਕਿਸੇ ਨੇ ਅੱਗੋਂ ਬੋਲਣਾ ਹੈ? ਬਾਕੀ ਗੁਰਬਾਣੀ ਦੀ ਵਿਆਖਿਆ ਵੀ ਕਿਉਂ ਕੀਤੀ ਜਾਵੇ? ਜੇਕਰ ਲੋਕਾਂ ਨੂੰ ਗੁਰਬਾਣੀ ਹੀ ਸਮਝ ਆ ਗਈ ਤਾਂ ਫਿਰ ਇਹਨਾਂ ਬਾਬਿਆਂ ਦੀਆਂ ਢੋਲਕੀਆਂ ਅਤੇ ਛੈਣੇ ਕਿਸ ਨੇ ਸੁਣਨੇ ਹਨ? ਸੋ ਕੁੱਲ ਮਿਲਾ ਕੇ ਇਹੋ ਕਿਹਾ ਜਾ ਸਕਦਾ ਹੈ ਕਿ ਨਾ ਕੋਈ ਗੁਰਬਾਣੀ ਦਾ ਗਿਆਨ ਲੋਕਾਂ ਨੂੰ ਦੇਣਾ ਚਾਹੁੰਦਾ ਹੈ ਅਤੇ ਨਾ ਕੋਈ ਗਿਆਨ ਲੈਣਾ ਚਾਹੁੰਦਾ ਹੈ। ਇਹੀ ਕਾਰਨ ਹੈ ਕਿ ਧਰਮ ਇੱਕ ਅੱਜ ਧੰਦਾ ਬਣ ਕੇ ਰਹਿ ਗਿਆ ਹੈ। ਸੋ ਗੱਲਬਾਤ ਦੇ ਦੌਰਾਨ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚ ਗਈ ਹੋਵੇ ਤਾਂ ਮੁਆਫ ਕਰਨਾ। ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦੇਣਾ, ਵੀਡੀਓ ਨੂੰ ਪਸੰਦ ਕਰਨਾ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।